ਥਿਓਰੈਟੀਕਲ ਟ੍ਰੇਨਿੰਗ ਦੇ ਵਿੱਚ ਅਸੀਂ ਪ੍ਰੈਕਟੀਕਲ ਕੰਮ ਕਰਨਾ ਹੈ, goat farm ਖੋਲ੍ਹਣਾ ਹੈ, ਤੇ ਉਹਦੇ ਲਈ ਸਾਨੂੰ ਪ੍ਰੈਕਟੀਕਲ ਜਾਣਕਾਰੀ ਦੀ ਵੀ ਲੋੜ ਹੈ। ਜਿੰਨਾ ਕੁ ਉਹਨਾਂ ਦੀ ਗੌਰਮੈਂਟ ਦੀ ਡਿਊਟੀ ਚੱਲਦੀ ਹੈ, ਉਸ ਡਿਊਟੀ ਦੇ ਵਿੱਚ ਉਹ ਜਿੰਨਾ ਜਿੰਨਾ ਕੁ ਵੀ ਉਹ ਕੁਛ ਸਿਖਾ ਪਾਉਂਦੇ ਆ, ਬਟ ਉਹਦੇ ਨਾਲ ਇੱਕ ਬੱਕਰੀ ਪਾਲਕ ਨਹੀਂ ਬਣ ਸਕਦਾ, ਆਪਣਾ farm ਸਥਾਪਿਤ ਨਹੀਂ ਕਰ ਸਕਦਾ। ਇਹਦੇ ਲਈ ਪ੍ਰੈਕਟੀਕਲ ਜਾਣਕਾਰੀ ਦੀ ਲੋੜ ਹੈ, ਜਿਹੜੀ Kang Goat Farm 'ਤੇ ਆ ਕੇ ਪ੍ਰੈਕਟੀਕਲ ਜਾਣਕਾਰੀ ਲੈਣੀ ਲੋੜੀਂਦੀ ਸੀ ਮੇਰੇ ਲਈ। ਬੱਕਰੀ ਪਾਲਣ ਦੇ ਧੰਦੇ ਦੇ ਲਈ ਉਹ ਜਿਹੜਾ ਬਿਜ਼ਨਸ ਕਰਨਾ, ਟਰੇਡ ਕਰਨੀ ਹੈ ਬੱਕਰੀਆਂ ਦੇ ਧੰਦੇ ਦੇ ਉੱਤੇ, ਬਰੀਡਿੰਗ ਦੇ ਉੱਤੇ, ਮੀਟ ਦੇ ਉੱਤੇ, ਮਿਲਕਿੰਗ ਦੇ ਉੱਤੇ, ਇਹਦੀ ਪ੍ਰੈਕਟੀਕਲ ਜਾਣਕਾਰੀ ਇੱਥੋਂ ਹੀ ਮਿਲ ਸਕਦੀ ਸੀ। ਮੈਂ ਅਮਰਜੀਤ ਸਿੰਘ, ਪਿੰਡ ਬਡਾਲੀ ਆਲਾ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹਾਂ ਔਰ ਐਰੋ ਸਿਟੀ ਦੇ ਵਿੱਚ ਇਸ ਵੇਲੇ ਸਾਡੀ ਰਿਹਾਇਸ਼ ਹੈ ਮੋਹਾਲੀ ਵਿਖੇ। ਨਹੀਂ, ਮੈਂ ਪਹਿਲਾਂ ਗਿਆਰਾਂ ਬਾਰਾਂ ਨਵੰਬਰ ਨੂੰ ਰੌਣੀ ਜਿਹੜਾ goat farm ਹੈ ਉੱਥੇ ਪਟਿਆਲੇ 'ਚ ਟ੍ਰੇਨਿੰਗ ਹੋਈ ਸੀ ਗੌਰਮੈਂਟ ਦੇ goat farm 'ਤੇ, ਅਤੇ ਉੱਥੋਂ ਟ੍ਰੇਨਿੰਗ ਲੈ ਕੇ ਦੋ ਦਿਨਾਂ ਦੇ ਵਿੱਚ ਕੁਛ ਬਹੁਤ ਸਿੱਖਿਆ ਨਹੀਂ ਜਾ ਸਕਦਾ। ਅਤੇ ਉੱਥੇ ਜਿਹੜੀ ਟ੍ਰੇਨਿੰਗ ਆ ਥਿਓਰੈਟੀਕਲ ਹੁੰਦੀ ਹੈ। ਥਿਓਰੈਟੀਕਲ ਟ੍ਰੇਨਿੰਗ ਦੇ ਵਿੱਚ ਅਸੀਂ ਪ੍ਰੈਕਟੀਕਲ ਕੰਮ ਕਰਨਾ, goat farm ਖੋਲ੍ਹਣਾ, ਅਤੇ ਉਹਦੇ ਲਈ ਸਾਨੂੰ ਪ੍ਰੈਕਟੀਕਲ ਜਾਣਕਾਰੀ ਦੀ ਵੀ ਲੋੜ ਹੈ। ਜਿੱਥੇ ਜੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਉਹ ਤੋਂ ਅੱਗੇ ਆ ਕੇ ਥੋੜ੍ਹੀ ਹੋਰ ਐਡਵਾਂਸ ਔਰ ਪ੍ਰੈਕਟੀਕਲ ਨੌਲੇਜ ਆ ਜਿਹੜੀ ਉਹ ਇੱਥੋਂ Kang Goat Farm ਤੋਂ ਪ੍ਰਾਪਤ ਹੋਈ ਹੈ। ਜਿਵੇਂ ਕਿ ਉਹ ਥਿਓਰੈਟੀਕਲ ਡਾਕਟਰ ਦੱਸਦੇ ਆ, ਜਿੰਨਾ ਕੁ ਉਹਨਾਂ ਦੀ ਗੌਰਮੈਂਟ ਦੀ ਡਿਊਟੀ ਚੱਲਦੀ ਹੈ, ਉਸ ਡਿਊਟੀ ਦੇ ਵਿੱਚ ਉਹ ਜਿੰਨਾ ਜਿੰਨਾ ਕੁ ਵੀ ਉਹ ਕੁਛ ਸਿਖਾ ਪਾਉਂਦੇ ਆ, ਉਹ ਉਹਨਾਂ ਕੁ ਆਪਣੇ ਜਿੰਨਾ ਉਹਨਾਂ ਦਾ ਤਜਰਬਾ ਹੈ ਜਾਂ ਉਹਨਾਂ ਦਾ ਕੋਰਸ ਕਰਿਆ ਵਾ ਉਸ ਦੇ ਲਿਹਾਜ਼ ਨਾਲ ਦੱਸ ਦਿੰਦੇ ਆ। ਬਟ ਉਹਦੇ ਨਾਲ ਇੱਕ ਬੱਕਰੀ ਪਾਲਕ ਨਹੀਂ ਬਣ ਸਕਦਾ, ਆਪਣਾ farm ਸਥਾਪਿਤ ਨਹੀਂ ਕਰ ਸਕਦਾ। ਇਹਦੇ ਲਈ ਪ੍ਰੈਕਟੀਕਲ ਜਾਣਕਾਰੀ ਦੀ ਲੋੜ ਹੈ, ਜਿਹੜੀ Kang Goat Farm 'ਤੇ ਆ ਕੇ ਪ੍ਰੈਕਟੀਕਲ ਜਾਣਕਾਰੀ ਲੈਣੀ ਲੋੜੀਂਦੀ ਸੀ ਮੇਰੇ ਲਈ। ਇਸ ਤੋਂ ਪਹਿਲਾਂ ਵੀ ਮੈਂ YouTube video ਬਹੁਤ ਦੇਖਦਾ ਰਿਹਾ, ਕੋਈ ਡੇਢ ਦੋ ਸੌ ਘੰਟੇ ਦੀਆਂ YouTube videos ਦੇਖੀਆਂ ਹੋਣਗੀਆਂ ਮੈਂ, ਸਿਰਲੇਖ ਦੀਆਂ ਵੀ, ਸੁਧੀਰ ਬੱਕਰੀ ਪਾਲਣ ਦੇ ਬਿਹਾਰ ਦੇ ਆ ਬਾਹਰ, ਅਤੇ ਇੱਧਰ ਰਾਜਸਥਾਨ ਦੇ ਵੀ ਬ YouTube videos ਚੱਲਦੀਆਂ। ਸਾਰੇ ਇੰਡੀਆ ਦੇ ਵਿੱਚ ਵੱਖ ਵੱਖ YouTube videos ਜਿਹੜੀਆਂ bakri farm 'ਤੇ ਧੰਦੇ ਦੇ ਉੱਤੇ ਚੱਲਦੀਆਂ ਰਹੀਆਂ, ਉਹਨਾਂ ਦੀ ਜਾਣਕਾਰੀ ਲਈ ਆ ਮੈਂ। ਬਟ ਵੀਡੀਓਜ਼ ਇਕੱਲੀਆਂ ਕੰਮ ਨਹੀਂ ਕਰ ਪਾ ਸਕਦੀਆਂ, ਤੁਹਾਨੂੰ ਫੇਸ ਟੂ ਫੇਸ ਹੋ ਕੇ ਜਾਣਕਾਰੀ ਲੈਣੀ, ਕੁਐਸਚਨਿੰਗ ਕਰਨੀ ਔਰ ਆਪਣੀ ਜਿਹੜੀਆਂ ਸ਼ੱਕ ਸ਼ੁਬੇ ਹੈ, ਡਾਊਟ ਹੈ, ਉਹਨਾਂ ਨੂੰ ਕਲੀਅਰ ਕਰਨਾ ਜ਼ਰੂਰੀ ਹੈ, ਕਿਉਂਕਿ ਤੁਸੀਂ ਇੱਕ ਜਿੰਦਾ ਪਸ਼ੂ ਧਨ ਦੇ ਨਾਲ ਜਿਹੜਾ ਸਾਹ ਦੇ ਨਾਲ ਚੱਲਦਾ ਧਨ ਆ ਤੁਹਾਡਾ, ਉਹਦੇ 'ਤੇ ਉੱਤੇ ਕੰਮ ਕਰਨਾ ਸ਼ੁਰੂ ਕਰਨਾ। ਸੋ ਇਸ ਲਈ ਨਿਹਾਇਤ ਪ੍ਰੈਕਟੀਕਲ ਟ੍ਰੇਨਿੰਗ ਦੀ ਜ਼ਰੂਰਤ ਪੈਂਦੀ ਹੈ। ਜ਼ਰੂਰੀ ਹੈ ਤੁਹਾਨੂੰ ਜਿੱਥੇ ਵੀ farm house ਹੈਗੇ, goat farm ਹੈ, ਉਹਨਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲਈ ਜਾਵੇ। ਸਰਕਾਰੀ ਟ੍ਰੇਨਿੰਗ ਮੈਂ ਗਿਆਰਾਂ ਬਾਰਾਂ ਨਵੰਬਰ ਨੂੰ ਇਸੇ ਮਹੀਨੇ ਦੇ ਵਿੱਚ ਲਈ ਹੈ।
ਰੌਣੀ ਜਿਹੜਾ ਪਟਿਆਲਾ ਨਾਭਾ ਰੋਡ 'ਤੇ goat farm ਹੈ, ਉਹਦੇ ਤੋਂ ਦੋ ਦਿਨ ਦੀ ਸਰਕਾਰੀ ਟ੍ਰੇਨਿੰਗ ਲਈ ਹੈ। ਉੱਥੇ ਡਾਕਟਰ ਆ ਜਿਹੜੇ, ਉਹ ਆਪਣੀ ਜਿਹੜੀ ਡਿਊਟੀ ਆ, ਉਹ ਡਿਊਟੀ ਪ੍ਰਤੀ ਟ੍ਰੇਨਿੰਗ ਦਿੰਦੇ ਆ, ਡਿਊਟੀ ਨੂੰ ਦੇਖ ਕੇ ਦਿੰਦੇ ਆ। ਇੱਥੇ ਆਪਣੇ ਜਨੂੰਨ ਦੇ ਨਾਲ ਪਸ਼ੂ ਪਾਲਣ ਕਿੱਤਾ ਵਧਾਉਣ ਦੇ ਲਈ, ਤਾਂ ਜੋ ਲੋਕ ਵਧਾ ਪਾ ਸਕਣ, ਉਸ ਕਿੱਤੇ ਨੂੰ ਜਿਹੜਾ ਫੜਿਆ ਜਾਵੇ, ਉਹ ਉਹਦੇ ਲਈ ਯੋਗ ਹੋ ਸਕਣ ਬੱਕਰੀ ਪਾਲਣ ਦੇ ਧੰਦੇ ਦੇ ਲਈ। ਉਹ ਜਿਹੜਾ ਬਿਜ਼ਨਸ ਕਰਨਾ, ਟਰੇਡ ਕਰਨੀ ਹੈ ਬੱਕਰੀਆਂ ਦੇ ਧੰਦੇ ਦੇ ਉੱਤੇ, ਬਰੀਡਿੰਗ ਦੇ ਉੱਤੇ, ਮੀਟ ਦੇ ਉੱਤੇ, ਮਿਲਕਿੰਗ ਦੇ ਉੱਤੇ, ਇਹਦੀ ਪ੍ਰੈਕਟੀਕਲ ਜਾਣਕਾਰੀ ਇੱਥੋਂ ਹੀ ਮਿਲ ਸਕਦੀ ਸੀ। ਮੋਰਓਵਰ ਮੰਡੀਕਰਨ ਹੈ ਬੱਕਰੀਆਂ ਦਾ ਔਰ ਮੀਟ ਦੀ ਮੰਡੀਕਰਨ ਹੈ, ਬਰੀਡਿੰਗ ਦਾ ਮੰਡੀਕਰਨ ਹੈ, ਤੁਹਾਡੇ ਬਿਜ਼ਨਸ ਨੂੰ ਅੱਗੇ ਐਕਸਟੈਂਡ ਕਰਨ ਦੇ ਜਿੰਨੇ ਬਣਦੇ ਆ ਸਕੋਪ ਬਣਦੇ ਆ, ਉਹ ਤੁਹਾਨੂੰ ਇੰਟਰੈਕਟ ਕਰਕੇ ਹੀ ਜ਼ਿਆਦਾ ਪਤਾ ਲੱਗਦਾ। ਇੱਥੇ ਬਹੁਤ ਸਾਰੇ ਬੰਦੇ ਵੱਖ-ਵੱਖ ਪੰਜਾਬ ਦੇ ਇਲਾਕਿਆਂ ਤੋਂ ਇਕੱਠੇ ਹੋਏ ਆ, ਉਹ ਸਾਰਿਆਂ ਦੇ ਨਾਲ ਵੀ ਇੰਟਰੈਕਟ ਹੁੰਦਾ, ਇਲਾਕਿਆਂ ਦੇ ਬਾਰੇ 'ਚ ਪਤਾ ਲੱਗਦਾ ਕਿੱਥੇ ਕਿਹੜੀਆਂ ਨਸਲਾਂ ਚੱਲ ਰਹੀਆਂ, ਕਿਸ ਤਰ੍ਹਾਂ ਦਾ ਪਾਲਣ ਕਰ ਰਹੇ ਆ, ਬੱਕਰੀ ਪਾਲਣ ਕਰ ਰਹੇ ਆ ਜਾਂ ਜਾਨਵਰਾਂ ਦੇ ਨਾਲ ਇਸ ਤਰ੍ਹਾਂ ਦੇ ਧੰਦੇ ਕਰ ਰਹੇ ਆ ਲੋਕ, ਕਿਹੜੀਆਂ ਕਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ, ਕਿਹੜੀਆਂ ਬੱਕਰੀਆਂ ਦੇ ਬਰੀਡ 'ਤੇ ਕੰਮ ਕਰਦੇ ਆ। ਉਹ ਇਸ ਲਈ ਲਾਉਣ ਦੇ ਲਈ ਆ ਰਹੇ ਆ ਕਿਉਂਕਿ ਉਹ bakri farm ਖੋਲ੍ਹਣਾ ਚਾਹੁੰਦੇ ਆ। ਉਹ ਖੋਲ੍ਹਣ, ਉਹਨਾਂ ਦਾ ਪੈਸਾ ਜਿਹੜਾ ਲੱਗਿਆ ਵਾ ਪਸ਼ੂ ਧੰਦੇ ਉੱਤੇ, ਉਹਨਾਂ ਦੇ ਸ਼ੈੱਡ 'ਤੇ, ਉਹਨਾਂ ਦੇ ਕਾਰੋਬਾਰ 'ਤੇ, ਉਹ ਜ਼ਾਇਆ ਨਾ ਜਾਵੇ, ਮੋਰਟੈਲਿਟੀ ਰੇਟ ਘੱਟ ਹੋਵੇ ਔਰ ਉਹਨਾਂ ਦਾ ਗਰੋ ਕਰੇ ਬਿਜ਼ਨਸ। ਸਰਕਾਰੀ ਟ੍ਰੇਨਿੰਗ 'ਤੇ ਤਾਂ ਕੋਈ ਖਰਚਾ ਨਹੀਂ ਲਿਆ ਗਿਆ ਹੈ। ਇੱਥੇ ਇਹਨਾਂ ਨੇ ਪੰਜ ਹਜ਼ਾਰ ਲਏ ਆ, ਕੁਛ ਆਪਣੇ ਸੰਬੰਧਾਂ ਦੇ ਨਾਲ, ਆਪਣੇ ਆਪਣੇ ਤਰੀਕੇ ਦੇ ਨਾਲ ਕੁਛ ਓਬਲਾਈਜ਼ ਵੀ ਕਰਿਆ ਹੋਊਗਾ ਕਿਸੇ ਨਾ ਕਿਸੇ ਨੂੰ। ਅਦਰਵਾਈਜ਼ ਇਹਨਾਂ ਦੀ ਫੀਸ ਆ ਜਿਹੜੀ, ਉਹ ਪੂਰੀ ਹੱਕ ਅਦਾ ਕਰਦੀ ਹੈ ਜਿਹੜੀ ਵੀ ਲਈ ਜਾਂਦੀ ਹੈ। ਇਹਨਾਂ ਨੇ ਹੋਟਲ ਦੇ ਵਿੱਚ ਜਗ੍ਹਾ ਦਿੱਤੀ ਹੈ, ਇਸ ਤੋਂ ਇਲਾਵਾ ਗੱਡੀਆਂ ਦਾ ਇੰਤਜ਼ਾਮ ਕਰਿਆ, ਕਾਰਾਂ ਦਾ ਲਿਆਉਣ ਲਈ, ਲਿਜਾਣ ਲਈ। ਇੱਥੇ ਡਿਨਰ, ਲੰਚ ਔਰ ਸਵੇਰ ਦਾ ਬ੍ਰੇਕਫਾਸਟ ਵੀ ਦਿੱਤਾ ਗਿਆ। ਅੱਛੇ ਤਰ੍ਹਾਂ ਟੈਂਟ ਵਗੈਰਾ ਲਾ ਕੇ ਕੁਰਸੀਆਂ ਦੇ ਉੱਤੇ ਤੇ ਵਧੀਆ ਮਾਹੌਲ ਦੇ ਵਿੱਚ ਹੈ ਜਿਹੜੀ ਟ੍ਰੇਨਿੰਗ ਪ੍ਰੋਵਾਈਡ ਕਰੀ ਗਈ। ਇਹ ਟ੍ਰੇਨਿੰਗ ਨਿਸ਼ਚਿਤ ਰੂਪ 'ਚ ਮੋੜੇਗੀ ਮੁੱਲ। ਜਿਵੇਂ ਇਹਨਾਂ ਨੇ ਇਹ ਵੀ ਕਿਹਾ ਵੀ ਟ੍ਰੇਨਿੰਗ ਤੋਂ ਉਪਰੰਤ ਵੀ ਸਾਡੇ ਨਾਲ ਇੰਟੈਕਟ ਰਹੋ, ਫੋਨ 'ਤੇ ਗੱਲ ਕਰ ਸਕਦੇ ਆ, WhatsApp ਜ਼ਰੀਏ ਕਰ ਸਕਦੇ ਆ ਤੁਸੀਂ। ਜੋ ਵੀ ਤੁਹਾਨੂੰ ਬਾਅਦ 'ਚ ਵੀ ਮੁਸ਼ਕਲ ਆਏਗੀ, we will always remain with you to grow your business. ਮੈਂ ਪਹਿਲਾਂ ਵੀ ਇਸ ਬਾਰੇ ਦੱਸਿਆ ਵੀ ਬੰਦੇ ਨੂੰ ਜਦੋਂ ਕੋਈ ਬੱਕਰੀ ਪਾਲਕ ਬਣਨਾ ਚਾਹੁੰਦਾ ਹੈ, goat farm ਸਥਾਪਿਤ ਕਰਨਾ ਚਾਹੁੰਦਾ ਹੈ, ਕੋਈ ਵੀ ਕਿੱਤਾ ਤੁਸੀਂ ਸ਼ੁਰੂ ਕਰਨਾ ਹੈ, ਜ਼ਰੂਰੀ ਹੈ ਉਹਦੇ ਲਈ ਥਿਓਰੈਟੀਕਲ ਵੀ ਜਾਣਕਾਰੀ ਹੋਵੇ ਔਰ ਉਹਦੇ ਵਿੱਚ ਤੁਹਾਨੂੰ ਪ੍ਰੈਕਟੀਕਲ ਜਾਣਕਾਰੀ ਵੀ ਹੋਵੇ, ਈਵਨ ਵੈਕਸੀਨੇਸ਼ਨ ਤੱਕ, ਛੋਟੀਆਂ ਛੋਟੀਆਂ ਬਿਮਾਰੀਆਂ ਤੱਕ, ਆਮ ਬੱਕਰੀਆਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਚੱਲਦੀਆਂ, ਜਿਹੜੀਆਂ ਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਹੀ ਆਪਣੇ ਅਕਲ ਦੀ ਵਰਤੋਂ ਕਰਕੇ ਇੱਥੋਂ ਸਿਖਾਈ ਸਿਖਲਾਈ ਹੋਈ ਹੈ ਜਿਹੜੀ ਟ੍ਰੇਨਿੰਗ, ਉਹਦੀ ਮਦਦ ਦੇ ਨਾਲ ਆਪਣੇ ਨੋਟਸ ਦੇਖ ਕੇ ਉਹ ਔਰ ਉਹਦਾ ਰੱਖ ਰਖਾਵ ਮੇਨਟੇਨ ਕਰਨਾ ਉਹਨਾਂ ਦੇ ਬਾੜੇ ਨੂੰ, ਉਹ ਸਾਰਾ ਕੁਛ ਹੈ ਜਿਹੜਾ ਸ਼ੈੱਡ ਬਣਾਉਣਾ, ਬੱਕਰੀਆਂ ਦਾ ਬਾੜਾ ਮੇਨਟੇਨ ਕਰਨਾ, ਉਹਨਾਂ ਦੀ ਨਸਲ ਸੁਧਾਰ ਕਰਨੀ, ਉਹ ਸਾਰਾ ਕੁਛ ਸਿੱਖਣ ਤੋਂ ਬਿਨਾਂ ਸੰਭਵ ਨਹੀਂ ਹੈ।